ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ ਸੌਫਟ ਜਿਹਾ ਕਣਕ ਦੇ ਆਟੇ ਦਾ ਨਾਸ਼ਤਾ। ਇਹ ਨਾਸ਼ਤਾ ਬਹੁਤ ਹੀ ਈਜੀ ਤਰੀਕੇ ਨਾਲ ਬਣ ਜਾਂਦਾ ਹੈਗਾ, ਸਾਰਿਆਂ ਵਾਸਤੇ ਬੜੇ ਹੀ healthy ਇਹ ਨਾਸ਼ਤਾ ਹੈਗਾ। ਤੁਸੀਂ ਘਰ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਨਾਸ਼ਤਾ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ, ਆਟੇ ਨੂੰ ਆਪਾਂ ਛਾਣਿਆ ਹੋਇਆ। ਪੌਣੀ ਕੌਲੀ ਆਪਾਂ ਸੂਜੀ ਲਈ ਆ, ਸੂਜੀ ਨੂੰ ਵੀ ਆਪਾਂ ਛਾਣਿਆ ਹੋਇਆ। ਹੁਣ ਦੋਨਾਂ ਚੀਜ਼ਾਂ ਨੂੰ ਆਪਾਂ ਕਰ ਦਾਂਗੇ ਮਿਕਸ। ਹਾਂਜੀ, ਹੁਣ ਆਪਾਂ ਸੂਜੀ ਨੂੰ ਤੇ ਆਟੇ ਨੂੰ ਮਿਕਸ ਕਰਤਾ ਹੈਗਾ। ਹੁਣ ਆਪਾਂ ਇੱਕ ਕੌਲੀ ਪਾਣੀ ਪਾ ਦਾਂਗੇ, ਅੱਧੀ ਕੌਲੀ ਆਪਾਂ ਹੋਰ ਪਾਣੀ ਪਾਤਾ। ਇੱਕ ਕੌਲੀ ਆਟਾ ਲਿਆ ਸੀਗਾ, ਪੌਣੀ ਕੌਲੀ ਆਪਾਂ ਸੂਜੀ ਲਈ ਸੀਗੀ ਤੇ ਹੁਣ ਡੇਢ ਕੌਲੀ ਆਪਾਂ ਪਾਣੀ ਪਾਤਾ। ਇਹਨਾਂ ਨੂੰ ਹੁਣ ਕਰ ਦਿੰਦੇ ਆ ਮਿਕਸ। ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ ਦੋਨਾਂ ਚੀਜ਼ਾਂ ਨੂੰ, ਇਹਦੇ ਵਿੱਚ ਨਾ ਗੰਢ ਜੀ ਨਾ ਰਵੇ। ਦੋਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਤਾ ਹੈਗਾ। ਹੁਣ ਆਪਾਂ ਪੰਜ ਮਿੰਟ ਵਾਸਤੇ ਰੈਸਟ ਦਵਾ ਦਾਂਗੇ ਬੈਟਰ ਨੂੰ ਕਿ ਜਿਹੜੀ ਆਪਾਂ ਸੂਜੀ ਪਾਈ ਨਾ ਆਟੇ ਦੇ ਵਿੱਚ, ਉਹ ਫੁੱਲ ਕੇ ਥੋੜ੍ਹੀ ਜਿਹੀ ਸੈੱਟ ਹੋ ਜੂਗੀ। ਇਹ ਪੰਜ ਮਿੰਟ ਆਪਾਂ ਰੈਸਟ ਦਵਾ ਦਾਂਗੇ। ਪੰਜ ਮਿੰਟ ਆਪਾਂ ਰੈਸਟ ਦਵਾਤੀ ਹੈ ਬੈਟਰ ਨੂੰ, ਸੂਜੀ ਫੁੱਲ ਕੇ ਸੈੱਟ ਹੋ ਗਈ ਆ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਐਡ ਕਰਾਂਗੇ, ਥੋੜ੍ਹਾ ਸਖਤ ਹੋ ਗਿਆ। ਆਪਾਂ ਨੂੰ ਥੋੜ੍ਹਾ ਜਿਹਾ ਪਤਲਾ ਬੈਟਰ ਚਾਹੀਦਾ, ਜ਼ਿਆਦਾ ਪਤਲਾ ਵੀ ਨਹੀਂ ਤੇ ਜ਼ਿਆਦਾ ਸੰਘਣਾ ਵੀ ਨਹੀਂ ਕਰਨਾ ਹੈਗਾ। ਹਾਂਜੀ, ਪਾਣੀ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤਾ ਹੈਗਾ। ਨਾਸ਼ਤਾ ਬਣਾਉਣ ਵਾਸਤੇ ਬੈਟਰ ਬਿਲਕੁਲ ਸੈੱਟ ਹੋ ਗਿਆ। ਹੁਣ ਥੋੜ੍ਹੀਆਂ ਜਿਹੀਆਂ ਆਪਾਂ ਪਾਵਾਂਗੇ ਸਬਜ਼ੀਆਂ। ਦੋ ਪਾ ਦਾਂਗੇ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਹਰੀਆਂ ਮਿਰਚਾਂ ਨਹੀਂ ਵੀ ਪਸੰਦ, ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇੱਕ ਪਾ ਦਾਂਗੇ ਟਮਾਟਰ ਬਰੀਕ ਕੱਟਿਆ ਹੋਇਆ, ਦੋ ਪਾ ਦਾਂਗੇ ਪਿਆਜ਼ ਬਰੀਕ ਕੱਟੇ ਹੋਏ। ਸਬਜ਼ੀਆਂ ਤੁਸੀਂ ਕੋਈ ਵੀ ਆਪਦੀ ਮਨਪਸੰਦ ਪਾ ਸਕਦੇ ਹੋ ਜਾਂ ਆਪਣੇ ਘਰ ਵਿੱਚ ਜਿਹੜੀਆਂ ਵੀ ਸਬਜ਼ੀਆਂ ਹੈਗੀਆਂ ਉਹੀ ਤੁਸੀਂ ਪਾ ਸਕਦੇ ਹੋ। ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਪੌਣਾ ਕੁ ਚਮਚਾ ਪਾ ਦਾਂਗੇ ਚਾਟ ਮਸਾਲੇ ਦਾ, ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਧਨੀਆ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਨਮਕ ਪਾਵਾਂਗੇ ਸਵਾਦ ਅਨੁਸਾਰ, ਇੱਕ ਚਮਚ ਪਾ ਦਾਂਗੇ ਸਾਬਤ ਜੀਰਾ, ਨਮਕ ਥੋੜ੍ਹਾ ਜਿਹਾ ਹੋਰ ਪਾ ਦਾਂਗੇ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਇਹ ਨਾਸ਼ਤਾ ਬਹੁਤ ਵਧੀਆ ਬਣਦਾ ਹੈਗਾ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਬੈਟਰ ਦੇ ਵਿੱਚ ਸਾਰੀਆਂ ਸਬਜ਼ੀਆਂ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤੀਆਂ ਗਾ। ਹੁਣ ਆਪਾਂ ਇੱਥੇ ਪਾ ਦਾਂਗੇ ਥੋੜ੍ਹਾ ਜਿਹਾ ਮਿੱਠਾ ਸੋਡਾ। ਮਿੱਠਾ ਸੋਡਾ ਨਾ ਹੋਵੇ ਤਾਂ ਆਪਾਂ ਇਨੋ ਵੀ ਐਡ ਕਰ ਸਕਦੇ। ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਦਾਂਗੇ। ਤਾਂ ਬਣਾਉਣ ਵਾਸਤੇ ਬੈਟਰ ਆਪਣਾ ਬਿਲਕੁਲ ਸੈੱਟ ਹੋ ਗਿਆ। ਹੁਣ ਆਪਾਂ ਬਣਾਵਾਂਗੇ ਇਹਦਾ ਨਾਸ਼ਤਾ। ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ, ਤਵਾ ਆਪਾਂ ਨੌਨ ਸਟਿਕ ਰੱਖਿਆ ਹੈਗਾ। ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਰਿਫਾਈਨਡ ਤੇਲ। ਬਹੁਤ ਘੱਟ ਤੇਲ ਵਿੱਚ ਇਹ ਨਾਸ਼ਤਾ ਬਣ ਜਾਂਦਾ ਹੈਗਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਹੁਣ ਇੱਕ ਕੜਛੀ ਆਪਾਂ ਬੈਟਰ ਦੀ ਭਰ ਲਾਂਗੇ।
ਤੇ ਹੁਣ ਆਪਾਂ ਸਵਾ ਕੁ ਕੜਛੀ ਆਪਾਂ ਬੈਟਰ ਦੀ ਪਾਤੀ ਹੈ। ਹੁਣ ਇਸ ਤਰ੍ਹਾਂ ਆਪਾਂ ਕੜਛੀ ਦੇ ਨਾਲ ਹੀ ਫੈਲਾ ਦਾਂਗੇ। ਨਾਸ਼ਤੇ ਨੂੰ ਜਦੋਂ ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਹੀ ਆਪਾਂ ਪਲਟਾਂਗੇ। ਨਾਸ਼ਤੇ ਦਾ ਤੁਸੀਂ ਸਾਈਜ਼ ਛੋਟਾ ਵੱਡਾ ਆਪਦੇ ਹਿਸਾਬ ਨਾਲ ਰੱਖ ਸਕਦੇ ਹੋ। ਹਲਕਾ ਜਿਹਾ ਸੇਕ ਲੱਗ ਗਿਆ, ਹੁਣ ਆਪਾਂ ਪਾਸਾ ਪਲਟ ਦਿੰਨੇ ਆ। ਦੇਖੋ, ਬਹੁਤ ਵਧੀਆ ਕਲਰ ਆਇਆ ਨਾ ਇੱਧਰਲੇ ਪਾਸੇ। ਹੁਣ ਆਪਾਂ ਥੋੜਾ ਜਿਹਾ ਲਾ ਦਿੰਨੇ ਆ ਇੱਧਰ ਸਾਈਡਾਂ ਤੇ ਰਿਫਾਈਨਡ ਤੇਲ। ਹਾਂਜੀ, ਨਾਸ਼ਤੇ ਨੂੰ ਆਪਾਂ ਦੋਨੇ ਪਾਸਿਓਂ ਵਧੀਆ ਜਿਹਾ ਸੇਕ ਲਿਆ ਗਾ। ਹੁਣ ਆਪਾਂ ਚੱਕ ਕੇ ਰੱਖ ਦਿੰਨੇ ਆ ਪਲੇਟ 'ਚ। ਬਾਕੀ ਦਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਹੀ ਰੈਡੀ ਕਰ ਲਾਂਗੇ। ਲਾ ਲਾਂਗੇ ਆਪਾਂ ਤਵੇ ਦੇ ਉੱਪਰ ਰਿਫਾਈਨਡ ਤੇਲ, ਇੱਕ ਕੜਛੀ ਭਰ ਲਾਂਗੇ ਆਪਾਂ ਬੈਟਰ ਦੀ, ਤਵੇ ਦੇ ਉੱਪਰ ਆਪਾਂ ਫੈਲਾ ਦਾਂਗੇ। ਛੋਟਾ ਵੱਡਾ ਸਾਈਜ਼ ਸਾਈਜ਼ ਆਪਦੇ ਹਿਸਾਬ ਨਾਲ ਰੱਖਣਾ ਹੈਗਾ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ, ਤੁਸੀਂ ਦੇਖ ਸਕਦੇ ਹੋ। ਨਾਸ਼ਤੇ ਦੇ ਨਾਲ ਰੱਖ ਦਾਂਗੇ ਆਪਾਂ ਟਮਾਟਰਾਂ ਦੀ ਸੌਸ। ਨਾਸ਼ਤਾ ਆਪਣਾ ਬਣ ਕੇ ਰੈਡੀ ਆ। ਬਹੁਤ ਹੀ ਆਪਾਂ ਸੌਖੇ ਤਰੀਕੇ ਨਾਲ ਇਹ ਨਾਸ਼ਤਾ ਬਣਾਉਣਾ ਦੱਸਿਆ ਹੈਗਾ। ਇਸ ਨਾਸ਼ਤੇ ਨੂੰ ਤੁਸੀਂ ਦਹੀਂ ਦੇ ਨਾਲ ਵੀ ਸਰਵ ਕਰ ਸਕਦੇ, ਅਚਾਰ ਦੇ ਨਾਲ ਵੀ ਸਰਵ ਕਰ ਸਕਦੇ ਹੋ, ਟਮਾਟੋ ਸੌਸ ਦੇ ਨਾਲ ਵੀ ਸਰਵ ਕਰ ਸਕਦੇ। ਬਹੁਤ ਹੀ ਇਹ ਜ਼ਿਆਦਾ ਨਾਸ਼ਤਾ ਟੇਸਟੀ ਲੱਗਦਾ। ਹਾਂਜੀ, ਰੈਸਪੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਹਾਂਜੀ, ਮਿਲਦੇ ਆ ਕੋਈ ਨੈਕਸਟ ਵੀਡੀਓ 'ਚ। Thank you.